ਇੱਧਰ। ਓਕੇ।
ਖੜੇ ਹੋ ਕੇ ਜ਼ੋਰਦਾਰ ਤਾੜੀਆਂ ਨਾਲ ਅੱਜ ਦੇ ਮੁੱਖ ਮਹਿਮਾਨ ਮੈਡਮ ਪ੍ਰਿੰਸੀਪਲ ਜੀ ਦਾ ਜ਼ੋਰ ਨਾਲ ਸਵਾਗਤ ਕੀਤਾ ਜਾਵੇ। ਸੋ ਕਲੈਪ। ਪ੍ਰੋਗਰਾਮ ਵਿੱਚ ਪਹੁੰਚਣ ਤੇ ਮੈਂ ਸਾਡੇ ਕਾਲਜ ਰਾਣੀ ਜੀ ਅਤੇ ਪਿਆਰੇ ਵਲੰਟੀਅਰ, ਜਿਸ ਦੀ ਪ੍ਰਵਾਨਗੀ ਸਾਨੂੰ ਯੂਨੀਵਰਸਿਟੀ ਵੱਲੋਂ ਮਿਲ ਗਈ ਹੈ। ਇਸ ਤੋਂ ਇਲਾਵਾ ਹੀ ਅੱਜ NSS ਡੇ ਹੈ, ਜਿਸ ਦਾ ਸੈਲੀਬ੍ਰੇਸ਼ਨ ਵੀ ਅੱਜ ਆਪਣੇ ਫਸਟ ਡੇ ਜੋ NSS ਦਾ ਹੈ, 7 ਰੋਜ਼ਾ ਕੈਂਪ ਦਾ, ਉਹਦੀ ਸ਼ੁਰੂਆਤ ਦੇ ਵਿੱਚ ਹੀ ਕਰਨ ਜਾ ਰਹੇ ਹਾਂ। ਸੋ ਇਹ ਦੋਵੇਂ ਐਕਟੀਵਿਟੀਆਂ ਨੂੰ ਸ਼ੁਰੂ ਕਰਨ ਦੇ ਲਈ ਮੈਂ ਸਾਡੇ ਮਾਣਯੋਗ ਪ੍ਰਿੰਸੀਪਲ ਮੈਡਮ ਤੋਂ ਆਗਿਆ ਚਾਹੁੰਦਾ ਹਾਂ। ਸੋ thank you ma'am. ਸੋ ਅੱਜ ਅਸੀਂ NSS ਡੇ ਸੈਲੀਬ੍ਰੇਟ ਕਰਨਾ ਹੈ। 24 ਸਤੰਬਰ 1969 ਨੂੰ NSS ਦੀ ਸਥਾਪਨਾ ਮਹਾਤਮਾ ਗਾਂਧੀ ਜੀ ਦੇ ਸ਼ਤਾਬਦੀ ਵਰ੍ਹੇ ਦੌਰਾਨ ਕੀਤੀ ਗਈ। ਸਭ ਤੋਂ ਪਹਿਲਾਂ NSS university, ਫਿਰ ਕਾਲਜ ਦੇ ਵਿੱਚ ਸ਼ੁਰੂ ਕੀਤੀ ਗਈ ਅਤੇ 1990 ਦੇ ਵਿੱਚ ਲਗਭਗ ਇਹ ਸਕੂਲਾਂ ਦੇ ਵਿੱਚ ਵੀ ਸ਼ੁਰੂ ਕਰ ਦਿੱਤੀ ਗਈ। ਅੱਜ ਕੱਲ੍ਹ ਜਦੋਂ ਵੀ ਲੋੜ ਪੈਂਦੀ ਹੈ ਤਾਂ ਸਾਡੇ NSS ਦੇ ਵਲੰਟੀਅਰ ਵੱਧ ਚੜ੍ਹ ਕੇ ਆਪਣੀਆਂ ਸੇਵਾਵਾਂ ਹਰ ਥਾਂ ਦੇ ਰਹੇ ਹਨ। ਹੁਣ ਪਿੱਛੇ ਜਿਹੇ ਹੀ ਪੰਜਾਬ ਦੇ ਵਿੱਚ ਜਦੋਂ ਹੜ੍ਹ ਆਏ ਨੇ, ਤਾਂ ਵੀ ਵੱਖ-ਵੱਖ ਕਾਲਜਾਂ ਤੇ ਵੱਖ-ਵੱਖ ਯੂਨੀਵਰਸਿਟੀਆਂ ਦੇ ਵਲੰਟੀਅਰਸ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਤੇ ਜਿੰਨਾ ਵੀ ਉਹਨਾਂ ਤੋਂ ਹੋ ਸਕਿਆ, ਚਾਹੇ ਦੀ ਉਹ ਮਾਲੀ ਮਦਦ ਸੀ, ਚਾਹੇ ਦੀ ਉਹਨਾਂ ਦੀ ਕੋਈ ਆਪਣੀ ਫਿਜ਼ੀਕਲ ਮਦਦ ਸੀ, ਸੋ ਵਿਦਿਆਰਥੀਆਂ ਨੇ ਵੱਧ ਚੜ੍ਹ ਕੇ ਉਸ ਦੇ ਵਿੱਚ ਹਿੱਸਾ ਲਿਆ। ਸੋ ਇਸ ਤੋਂ ਇਲਾਵਾ 7 ਰੋਜ਼ਾ ਕੈਂਪ, ਜਿਸ ਦੀ ਸ਼ੁਰੂਆਤ ਵੀ ਅਸੀਂ ਅੱਜ ਕਰਨ ਜਾ ਰਹੇ ਹਾਂ, ਉਸ ਦੇ ਵਿੱਚ ਅਸੀਂ 2 ਯੂਨਿਟਾਂ ਦਾ ਕੈਂਪ ਲਾ ਰਹੇ ਹਾਂ, ਜਿਹਦੇ ਵਿੱਚ ਸਾਡੇ ਕੋਲੇ 100 ਵਲੰਟੀਅਰਸ ਮੌਜੂਦ ਹਨ ਜੋ ਕੈਂਪ ਦੇ ਵਿੱਚ ਹਿੱਸਾ ਲੈਣਗੇ। ਫਸਟ ਡੇ ਅੱਜ ਅਸੀਂ ਇੱਕ ਓਪਨਿੰਗ ਸੈਰੇਮਨੀ ਕਰਨੀ ਹੈ। ਉਸ ਦੇ ਨਾਲ ਨਾਲ ਹੀ ਅਸੀਂ ਅੱਜ ਬੱਚਿਆਂ ਦੇ ਗਰੁੱਪ ਬਣਾ ਕੇ ਬੱਚਿਆਂ ਨੂੰ ਗਰੁੱਪ ਨੇਮ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਵਰਕ ਏਰੀਏ ਦੇ ਵਿੱਚ ਭੇਜਣਾ ਹੈ। ਸੈਕਿੰਡ ਡੇ ਕੱਲ੍ਹ ਸਾਡੇ ਕੋਲੇ ਇੱਕ ਮੈਜੀਸ਼ੀਅਨ ਆ ਰਹੇ ਹਨ, ਜੋ ਕਿ ਵਹਿਮਾਂ ਭਰਮਾਂ ਤੋਂ ਦੂਰ ਕਰਨਾ ਚਾਹਣਗੇ, ਕਿਸ ਤਰੀਕੇ ਦੇ ਨਾਲ ਲੋਕੀ ਵਹਿਮਾਂ ਭਰਮਾਂ ਦੇ ਵਿੱਚ ਪਏ ਨੇ ਤੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਦੂਰ ਕੀਤਾ ਜਾ ਰਿਹਾ ਹੈ। ਉਸ ਤੋਂ ਤੀਸਰੇ ਦਿਨ ਸਾਡੇ ਕੋਲੇ ਫਸਟ ਏਡ ਦੀ ਜੋ ਟ੍ਰੇਨਿੰਗ ਹੋਣੀ ਹੈ, ਜਿਸ ਦੇ ਵਿੱਚ ਸਾਡੇ ਕਾਕਾ ਰਾਮ ਵਰਮਾ ਜੀ, ਜੋ ਕਿ ਸਪੈਸ਼ਲਿਸਟ ਨੇ, ਠੀਕ ਹੈ, ਉਹ ਆਣਗੇ ਅਤੇ ਵਿਦਿਆਰਥੀਆਂ ਨੂੰ ਕਿਸ ਤਰੀਕੇ ਦੇ ਨਾਲ ਅਸੀਂ ਕਿਸੇ ਵੀ ਜੋ ਵਿਅਕਤੀ ਘਾਇਲ ਹੈ, ਠੀਕ ਹੈ, ਉਸ ਦੀ ਮਦਦ ਕਰ ਸਕਦੇ ਹਾਂ ਜਾਂ ਜੋ ਉਸ ਵਿਅਕਤੀ ਨੂੰ ਹਾਰਟ ਅਟੈਕ ਆ ਰਿਹਾ ਹੈ, ਉਸ ਨੂੰ ਆਪਾਂ ਫਸਟ ਏਡ ਕਿਸ ਤਰੀਕੇ ਦੇ ਨਾਲ ਦੇ ਸਕਦੇ ਹਾਂ, ਉਸ ਦੇ ਬਾਰੇ ਦੱਸਣਗੇ। ਉਸ ਤੋਂ ਬਾਅਦ ਆਪਣਾ ਇੱਕ ਰੋਜ਼ਾ ਜੋ ਟੂਰ ਜਾਏਗਾ, ਉਹ ਆਪਾਂ ਡਿਸਾਈਡ ਕਰਨਾ ਆਪਣੀ ਲੋਕੇਸ਼ਨ ਕਿਸ ਤਰੀਕੇ ਦੇ ਨਾਲ ਜਾਣਾ, ਕਿੱਥੇ ਜਾਣਾ ਹੈ, ਉਹ ਵੀ ਆਪਣਾ ਹਿਸਟੋਰੀਕਲ ਜਾਂ ਸਟੱਡੀ ਦੇ ਮੁਤਾਬਕ ਆਪਣਾ ਟੂਰ ਹੋਵੇਗਾ।
ਇਸ ਤੋਂ ਬਾਅਦ ਇੱਕ ਦਿਨ ਦੀ ਜੋ ਟ੍ਰੇਨਿੰਗ ਹੋਏਗੀ, ਉਹ ਮਾਈ ਭਾਰਤ ਪੋਰਟਲ ਤੇ ਹੋਏਗੀ, ਜਿਸ ਦੇ ਲਈ ਆਪਣੇ ਲਈ ਇੱਕ ਲੈਕਚਰਰ ਆ ਰਹੇ ਹਨ, ਠੀਕ? ਉਹ ਮੈਂ ਤੁਹਾਨੂੰ ਸਾਰਾ ਬਾਅਦ ਦੇ ਵਿੱਚ ਦੱਸ ਦਵਾਂਗਾ। ਉਹ ਕਿਉਂ ਜ਼ਰੂਰੀ ਹੈ? ਕਿਉਂਕਿ ਭਾਰਤ ਸਰਕਾਰ ਨੇ ਮਾਈ ਭਾਰਤ ਪੋਰਟਲ ਸ਼ੁਰੂ ਕੀਤਾ ਹੋਇਆ ਹੈ। ਕੋਈ ਵੀ ਐਕਟੀਵਿਟੀ ਹੈ, ਉਹ ਮਾਈ ਭਾਰਤ ਪੋਰਟਲ ਤੇ ਅਪਲੋਡ ਕਰਨੀ ਜ਼ਰੂਰੀ ਹੈ। ਤੁਹਾਡੇ ਜਿੰਨੇ ਵੀ ਵਲੰਟੀਅਰ ਇਸ ਕੈਂਪ ਦੇ ਵਿੱਚ ਭਾਗ ਲੈ ਰਹੇ ਨੇ, ਠੀਕ ਹੈ, ਸਾਰਿਆਂ ਦਾ ਅਕਾਊਂਟ ਮਾਈ ਭਾਰਤ ਪੋਰਟਲ ਤੇ ਹੋਣਾ ਜ਼ਰੂਰੀ ਹੈ, ਕਿਉਂਕਿ ਫਸਟ ਈਅਰ ਤੇ ਸੈਕੰਡ ਈਅਰ ਦੇ ਜੋ ਵਿਦਿਆਰਥੀ ਹਨ, ਉਹਨਾਂ ਦਾ ਜੋ ਹਜੇ ਅਕਾਊਂਟ ਨਹੀਂ ਬਣਿਆ ਹੋਏਗਾ, ਕਿਉਂਕਿ ਪਹਿਲਾਂ 7 ਰੋਜ਼ਾ ਕੈਂਪ ਨਹੀਂ ਲੱਗਿਆ ਸੀ। ਪਰ ਜੋ ਬੀਏ ਫਾਈਨਲ ਦੇ ਵਿਦਿਆਰਥੀ ਨੇ, ਉਹ ਆਲਰੇਡੀ ਇਹਦੇ ਵਿੱਚ ਸਬਮਿਟ ਆਪਣਾ ਕਰ ਚੁੱਕੇ ਹਨ, ਠੀਕ? ਇਸ ਤੋਂ ਬਾਅਦ ਆਪਣੀ ਫਿਰ ਕਲੋਜ਼ਿੰਗ ਸੈਰਮਨੀ ਹੋਏਗੀ, ਜਿਸ ਤਰੀਕੇ ਨਾਲ ਅੱਜ ਓਪਨਿੰਗ ਸੈਰਮਨੀ ਹੈ। ਪਰ ਹਾਂ, ਮੈਂ ਅੱਜ ਦੀ ਓਪਨਿੰਗ ਸੈਰਮਨੀ ਦੇ ਵਿੱਚ ਤੇ ਮੈਂ ਬੋਲ ਰਿਹਾ ਸਟੇਜ ਤੇ, ਪਰ ਕਲੋਜ਼ਿੰਗ ਸੈਰਮਨੀ ਦੇ ਵਿੱਚ ਅਸੀਂ ਚਾਹਾਂਗੇ ਵੀ ਸਾਡੇ ਵਿਦਿਆਰਥੀ ਹੀ ਸਾਰਾ ਕੁਝ ਹੈਂਡਲ ਕਰਨਗੇ। ਅਸੀਂ ਇਸ ਦੀ ਪੂਰੀ ਤੇ ਪੁਰਜ਼ੋਰ ਕੋਸ਼ਿਸ਼ ਕਰਾਂਗੇ। ਸੋ ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ, ਜੋ ਤੁਸੀਂ ਅੱਜ ਆਪਣੇ ਕੀਮਤੀ ਸਮੇਂ ਤੋਂ ਵਿੱਚ ਸਮਾਂ ਕੱਢਿਆ। ਤੇ ਅਗਲੀ ਕਾਰਵਾਈ ਦੇ ਲਈ ਮੈਂ ਡਾਕਟਰ ਜਸਵਿੰਦਰ ਸ਼ਰਮਾ ਨੂੰ ਕਹਾਂਗਾ ਕਿ ਉਹ ਵੀ ਅੱਜ ਦੇ ਵਿਚਾਰ ਆਪਣੇ ਨਾਲ ਸਾਂਝੇ ਕਰਨ ਅੱਜ ਦੇ ਕੈਂਪ ਬਾਰੇ।
ਆਸ਼ੀਰਵਾਦ ਦੇਣ ਲਈ ਉਹਨਾਂ ਦੀ ਅਗਵਾਈ ਦੇ ਵਿੱਚ, ਬੜੀ ਸੁਚੱਜੀ ਅਗਵਾਈ ਦੇ ਵਿੱਚ ਅਸੀਂ ਇਸ ਸੈਸ਼ਨ ਦੀ ਸ਼ੁਰੂਆਤ ਜਿਹੜੀ ਉਹ ਕੀਤੀ ਆ। ਮੇਰੀ ਮੁਰਾਦ ਸਾਡੇ ਕਾਲਜ ਦੀ ਮਾਣਯੋਗ ਪ੍ਰਿੰਸੀਪਲ ਗੁਰਲੀਨ ਕੌਰ ਜੀ ਤੋਂ। ਸਾਡੇ ਵਿੱਚ ਵੱਖ-ਵੱਖ ਵਿਭਾਗਾਂ ਤੋਂ ਪ੍ਰੋਫੈਸਰ ਸਾਹਿਬਾਨ ਮੌਜੂਦ ਨੇ। ਸਭ ਤੋਂ ਪਹਿਲਾਂ ਮੈਂ NSS ਦੇ ਪ੍ਰੋਗਰਾਮ ਅਫਸਰ ਪ੍ਰੋਫੈਸਰ ਹਰਮੀਤ ਜੀ, ਪ੍ਰੋਫੈਸਰ ਜਗਦੀਸ਼ ਜੀ ਤੇ ਪ੍ਰੋਫੈਸਰ ਰੇਨੂ ਰਾਣੀ ਜੀ ਦਾ ਇਸ ਵਧੀਆ ਕੈਂਪ ਨੂੰ ਆਰਗੇਨਾਈਜ਼ ਕਰਨ ਲਈ ਧੰਨਵਾਦ ਕਰਦਾ। ਸਾਡੇ ਵਿੱਚ ਕੰਪਿਊਟਰ ਸਾਇੰਸ ਵਿਭਾਗ ਦੇ ਮੁਖੀ ਪ੍ਰੋਫੈਸਰ ਜਤਿੰਦਰ ਜੀ ਆਏ ਨੇ। ਸਾਡੇ ਕਾਲਜ ਦੇ ਸੀਨੀਅਰ ਪ੍ਰੋਫੈਸਰ ਪ੍ਰੋਫੈਸਰ ਜਗਦੇਵ ਸਿੰਘ ਜੀ, ਜਿਹੜੇ ਫਿਜ਼ੀਕਲ ਐਜੂਕੇਸ਼ਨ ਡਿਪਾਰਟਮੈਂਟ ਦੇ ਮੁਖੀ ਨੇ, ਉਹ ਵੀ ਸਾਡੇ ਵਿੱਚ ਆਏ ਨੇ। ਉਹਨਾਂ ਦਾ ਵੀ ਅਸੀਂ ਇੱਥੇ ਆਉਣ ਤੇ ਸਵਾਗਤ ਕਰਦੇ ਹਾਂ। ਸਾਡੇ ਕਾਲਜ ਦਾ ਨਾਮ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਹਿਲੇ ਏਜੰਡੇ ਕਿਰਤ ਕਰੋ ਦੇ ਨੂੰ ਲੈ ਕੇ ਕਾਮਰੇਡ ਤੇਜਾ ਸਿੰਘ ਸੁਤੰਤਰ ਜੀ ਹੋਰਾਂ ਨੇ ਕਿਰਤੀ ਕਾਲਜ ਰੱਖਿਆ। ਤੇ ਜਿਹੜਾ NSS ਹੈ, ਸਾਡੇ ਕੋਲ ਸਾਨੂੰ ਦੋ ਤਰ੍ਹਾਂ ਦੀ ਕਿਰਤ ਸਿਖਾਉਂਦਾ, ਬੌਧਿਕ ਕਿਰਤ ਸਿਖਾਉਂਦਾ ਤੇ ਸਾਨੂੰ ਹੱਥੀਂ ਕੰਮ ਕਰਨ ਦੀ ਕਿਰਤ ਸਿਖਾਉਂਦਾ। ਸੋ ਮੈਨੂੰ ਮਾਣ ਹੈ ਕਿ ਮੈਂ ਆਪਣੇ ਕਾਲਜ ਸਮੇਂ ਬੈਸਟ ਵਲੰਟੀਅਰ ਚੁਣਿਆ ਜਾਂਦਾ ਰਿਹਾ। ਸਾਰੇ ਕੈਂਪਾਂ ਦੇ ਵਿੱਚ, ਡੇ ਨਾਈਟ ਕੈਂਪਾਂ ਦੇ ਵਿੱਚ ਮੈਂ ਭਾਗ ਲਿਆ। ਪੰਜਾਬੀ ਯੂਨੀਵਰਸਿਟੀ ਪਟਿਆਲਾ ਪੜ੍ਹਦਿਆਂ ਨਾਰਥ ਇੰਡੀਆ ਦਾ ਜੋ ਕੈਂਪ ਲੱਗਿਆ, ਉਹਦੇ ਵਿੱਚ ਵੀ ਮੈਂ ਭਾਗ ਲਿਆ। ਸੋ ਮੈਨੂੰ ਆਪਣੇ ਕਾਲਜ ਦੇ ਵਿੱਚ ਕੋਈ ਵੀ ਹੱਥੀਂ ਕੰਮ ਕਰਨਾ, ਚਾਹੇ ਉਹ ਕੋਈ ਇਲੈਕਟ੍ਰੋਨਿਕ ਪਾਰਟ ਹੈ ਜਾਂ ਕੋਈ ਬੂਟਿਆਂ ਦੀ ਕਟਿੰਗ ਹੈ ਜਾਂ ਕੋਈ ਹੋਰ ਕੰਮ ਆ, ਮੈਨੂੰ ਆਪਣੇ ਹੱਥ ਨਾਲ ਉਹ ਕੰਮ ਕਰਦਿਆਂ ਕਦੇ ਵੀ ਇਉਂ ਨਹੀਂ ਲੱਗਿਆ ਕਿ ਮੈਂ ਪ੍ਰੋਫੈਸਰ ਹੋਣ ਲੱਗਾ ਤੇ ਮੈਂ ਇੱਥੇ ਇਹ ਘਾਹ ਨਾ ਲਾਵਾਂ ਜਾਂ ਮੈਂ ਇਹ ਬੂਟੇ ਨਾ ਕੱਟਾਂ। ਸੋ ਮੈਨੂੰ ਫਖਰ ਮਹਿਸੂਸ ਹੁੰਦਾ ਕਿਉਂਕਿ ਸਾਡੇ ਕਾਲਜ ਦੇ ਮਾਣਯੋਗ ਪ੍ਰੋਫੈਸਰ ਮੁਖਤਿਆਰ ਸਿੰਘ ਬਰਾੜ ਸਾਹਿਬ, ਜਿਨ੍ਹਾਂ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ NSS ਦੇ ਫੀਲਡ ਦੇ ਵਿੱਚ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇ ਕੇ ਸਨਮਾਨਿਤ ਕੀਤਾ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਬਹੁਤ ਕੁਝ ਜਿਹੜਾ ਸਿੱਖਿਆ, ਬਹੁਤ ਕੁਝ NSS ਦੇ ਜਿਹੜਾ ਕੈਂਪਾਂ ਦੇ ਵਿੱਚੋਂ ਸਿੱਖਿਆ। ਸੋ ਸਾਡੇ ਕਾਲਜ ਦੇ ਜਦੋਂ ਅਸੀਂ ਕੋਈ ਵੀ ਡਾਕੂਮੈਂਟ ਖੋਲ੍ਹਦੇ ਹਾਂ, ਉਹਦਾ ਪਹਿਲਾ ਪੰਨਾ ਦੇਖਦੇ ਹਾਂ, ਚਾਹੇ ਉਹ ਕੌਂਪੈਕਸ ਆ, ਚਾਹੇ ਉਹ ਕਾਲਜ ਮੈਗਜ਼ੀਨ ਆ, ਚਾਹੇ ਉਹ ਸਾਡੀ ਐਨੂਅਲ ਰਿਪੋਰਟ ਆ, ਉਹਦੇ ਵਿੱਚ ਸਾਡੇ ਪਹਿਲਾ ਸਾਡਾ ਕਾਲਜ ਦਾ ਲੋਗੋ ਆ, ਜਿਹਦੇ ਵਿੱਚ ਹੈ "ਘਾਲ ਖਾਏ ਜਿਸ ਹੱਥੋਂ ਦੇ"। ਦੂਸਰਾ ਸਾਡਾ ਕਾਲਜ ਦਾ ਸ਼ਬਦ ਆ, "ਦੇਹ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨ ਟਰੋ"। ਸੋ ਗੁਰਬਾਣੀ ਦੇ ਇਹ ਪਾਵਨ ਮਹਾਂਵਾਕ ਦੇ ਅਨੁਸਾਰ ਅਸੀਂ ਆਪਣਾ ਵਿਦਿਆਰਥੀ ਜੀਵਨ ਤੇ ਆਪਣਾ ਅਧਿਆਪਨ ਕਾਰਜ ਅਸੀਂ ਕਰ ਰਹੇ ਹਾਂ। ਸੋ ਮੈਂ ਇਸ ਕੈਂਪ ਦੇ ਉਦਘਾਟਨੀ ਸਮਾਰੋਹ ਦੇ ਵਿੱਚ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਭੇਟ ਕਰਦਾ ਤੇ ਚੜ੍ਹਦੀ ਕਲਾ ਦੇ ਨਾਲ ਅਸੀਂ ਇਸ ਕੈਂਪ ਨੂੰ ਜਿਹੜਾ ਸੰਪੰਨ ਕਰਾਂਗੇ। ਕੰਪਿਊਟਰ ਸਾਇੰਸ ਵਿਭਾਗ ਦੇ ਮੁਖੀ ਪ੍ਰੋਫੈਸਰ ਨੇਹਾ ਜੀ, ਸੰਦੀਪ ਜੀ ਸਾਡੇ ਵਿੱਚ ਹਾਜ਼ਰ ਨੇ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਸਾਡੇ ਦੋ ਗਤੀਵਿਧੀਆਂ ਜਿਹੜੀਆਂ NCC ਤੇ NSS, ਇਹਨਾਂ ਦੇ ਬਦੌਲਤ ਸਾਡੇ ਕਾਲਜ ਦਾ ਨਾਮ ਰਾਸ਼ਟਰਪਤੀ ਭਵਨ ਤੱਕ ਗੂੰਜਿਆ, ਰਿਪਬਲਿਕ ਡੇ ਪਰੇਡ ਤੱਕ ਸਾਡੇ ਕਾਲਜ ਦੇ ਵਿਦਿਆਰਥੀ ਲਾ ਕੇ ਆਏ ਨੇ। ਇਹ ਦੋਨੇ ਵਿਭਾਗਾਂ ਦੀ ਬਦੌਲਤ ਅਸੀਂ ਨੈਸ਼ਨਲ ਲੈਵਲ ਦੇ ਉੱਤੇ ਸਰਕਾਰੀ ਕਿਰਤੀ ਕਾਲਜ ਨੇ ਸਫ਼ਰ ਕੀਤਾ ਗਾ। ਸੋ ਮੈਂ ਇਹਨਾਂ ਦੋਨੇ ਵਿਭਾਗਾਂ ਦੇ ਮੁਖੀ ਸਾਹਿਬਾਨਾਂ ਨੂੰ, ਪ੍ਰੋਗਰਾਮ ਅਫਸਰ ਸਾਹਿਬਾਨਾਂ ਨੂੰ ਮੁਬਾਰਕ ਦਿੰਦਾ। ਤੇ ਪਿਆਰੇ ਵਿਦਿਆਰਥੀਓ, ਤੁਹਾਨੂੰ ਮੈਂ ਗੁਜ਼ਾਰਿਸ਼ ਕਰਦਾ ਕਿ ਇਸ ਕੈਂਪ ਦੇ ਵਿੱਚ ਅਸੀਂ ਵੱਧ ਤੋਂ ਵੱਧ ਲਾਹਾ ਲੈਣਾ। ਆਏ ਤੁਸੀਂ ਇੱਕ ਵਲੰਟੀਅਰ ਦੇ ਤੌਰ ਤੇ ਉੱਪਰ, ਜਾਣਾ ਤੁਸੀਂ ਇੱਕ ਪੂਰੇ ਸੰਪੰਨ ਵਲੰਟੀਅਰ ਬਣ ਕੇ ਆ। ਸੋ ਬਹੁਤ ਬਹੁਤ ਧੰਨਵਾਦ।
ਇਸ ਤੋਂ ਬਾਅਦ ਮੈਂ ਕੁਛ ਕੁ ਜੋ ਸਾਡੇ ਵਲੰਟੀਅਰਸ ਨੇ ਹੁਣ ਤੱਕ ਕੀਤਾ ਹੈ, ਠੀਕ ਹੈ, ਜਾਂ ਜੋ ਵਲੰਟੀਅਰਸ ਅੱਜ ਸਾਡੇ ਕੋਲ ਨੇ, ਉਹ ਅੱਗੇ ਜਾ ਕੇ ਕੀ ਕਰਨਗੇ ਜਾਂ ਕਿਹੜੇ ਕੈਂਪ ਲਾ ਸਕਦੇ ਹਨ, ਉਸ ਦੇ ਮੁਤਾਬਕ ਮੈਂ ਛੋਟੀਆਂ ਛੋਟੇ ਝਰੋਖੇ ਕੱਢੇ ਨੇ ਜੋ ਹੁਣ ਤੱਕ ਅਸੀਂ NSS ਵਿੱਚ ਕੀਤਾ ਹੈ, ਠੀਕ ਹੈ। ਉਹ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਰੱਖ ਰਿਹਾ ਹਾਂ ਅਤੇ ਥੋੜ੍ਹੀ ਥੋੜ੍ਹੀ ਮੈਂ ਉਹਦੇ ਵਿੱਚ ਤੁਹਾਨੂੰ ਐਕਸਪਲੇਨ ਵੀ ਕਰਾਂਗਾ ਵੀ ਇਹ ਕਦੋਂ ਦੀ ਫੋਟੋ ਹੈ, ਇਹਦੇ ਵਿੱਚ ਵਿਦਿਆਰਥੀ ਕੀ ਕਰ ਰਹੇ ਹਨ ਜਾਂ ਕੀ ਕਰਨਗੇ। ਜੋ ਕਿ ਸਾਡੇ ਕਾਲਜ ਦੀ ਜਦੋਂ ਦਾ ਮੈਂ ਜੁਆਇਨ ਕੀਤਾ, ਮੈਨੂੰ ਲੱਗਦਾ ਸਭ ਤੋਂ ਵੱਡੀ ਰੈਲੀ ਸੀਗੀ। ਸੋ ਇਹਦੇ ਵਿੱਚ ਮੇਰੇ ਨਾਲ ਡਾਕਟਰ ਗੁਰਜੀਤ ਜੀ, ਜੋ ਕਿ ਕਾਲਜ ਤੋਂ ਸ਼ੁਰੂ ਹੋ ਕੇ ਪਿੰਡ ਨਿਆਲ ਬਾਈਪਾਸ ਹੁੰਦੀ ਹੋਈ ਫਿਰ ਵਾਪਸ ਕਾਲਜ ਆਈ ਸੀ। ਇਸ ਰੈਲੀ ਦੇ ਵਿੱਚ ਚਾਹੇ ਸਾਡੇ ਕੋਲ ਉਸ ਟਾਈਮ ਦੋ ਯੂਨਿਟਾਂ ਹੀ ਸੀਗੀਆਂ, ਪਰ ਇਸ ਰੈਲੀ ਦੇ ਵਿੱਚ ਸਾਰੇ ਕਾਲਜ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਸੀ। ਇਸ ਕੈਂਪ ਦੇ ਦੌਰਾਨ ਵੀ ਅਸੀਂ ਇਹਦੀਆਂ ਦੋ ਰੈਲੀਆਂ ਕੱਢਣੀਆਂ ਹਨ। ਇੱਕ ਰੈਲੀ ਹੋਏਗੀ ਅਵੇਅਰਨੈਸ ਰੈਲੀ, ਪਰਾਲੀ ਨਾ ਸਾੜੋ, ਤੇ ਦੂਸਰੀ ਰੈਲੀ ਹੋਏਗੀ ਨਸ਼ਾ ਛੱਡੋ। ਕਿਉਂਕਿ ਕੋਈ ਵੀ ਚੀਜ਼ ਜੇ ਸਕਸੈਸ ਵੱਲ ਜਾਣੀ ਹੈ, ਉਹ ਪਿਆਰੇ ਵਿਦਿਆਰਥੀਓ, ਤੁਹਾਡੇ ਸਹਿਯੋਗ ਦੇ ਨਾਲ ਹੀ ਜਾਣੀ ਹੈ। ਜੇ ਤੁਸੀਂ ਸਾਡੇ ਨਾਲ ਹੋ ਤਾਂ ਅਸੀਂ ਤੁਹਾਡੇ ਨਾਲ ਹਾਂ। ਅਸੀਂ ਤੁਹਾਨੂੰ ਗਾਈਡ ਕਰਨਾ ਹੈ, ਅੱਗੇ ਨੂੰ ਸਕਸੈਸ ਕਰਨਾ ਤੁਹਾਡਾ ਫਰਜ਼ ਹੈ। ਕਿਸੇ ਚੀਜ਼ ਲਈ ਕੋਈ ਵੀ ਗਾਈਡੈਂਸ ਚਾਹੀਦੀ ਹੈ, ਸਾਰਾ ਸਟਾਫ ਤੁਹਾਡੇ ਲਈ ਖੜਿਆ ਹੈ। ਜਦੋਂ ਵੀ ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਆਪਣੇ ਸਟਾਫ ਨਾਲ ਸੰਪਰਕ ਕਰ ਸਕਦੇ ਹੋ। ਇਹ ਫੋਟੋਆਂ ਪਹਿਲਾਂ ਮੈਂ ਦੀਆਂ ਨੇ ਜਦੋਂ ਲੋਕੀ ਆਪਣੇ ਘਰਾਂ ਚੋਂ ਨਿਕਲਣ ਤੋਂ ਵੀ ਡਰਦੇ ਸੀਗੇ, ਕਰੋਨਾ ਟਾਈਮ ਦੀਆਂ ਨੇ, ਪਰ ਸਾਡੇ ਕਾਲਜ ਦੇ ਵਲੰਟੀਅਰ ਹਰ ਇੱਕ ਨੂੰ ਅਵੇਅਰ ਕਰ ਰਹੇ ਸੀ ਕਰੋਨਾ ਪ੍ਰਤੀ ਵੀ ਤੁਸੀਂ ਕਿਸ ਕਿਸ ਤਰੀਕੇ ਦੀਆਂ ਸਾਵਧਾਨੀਆਂ ਉਸ ਟਾਈਮ।
ਇਹ ਫੋਟੋਆਂ ਉਸ ਟਾਈਮ ਦੀਆਂ ਨੇ।
ਤੇ ਜੋ ਬੱਚੇ ਸਾਡੇ ਨਾਲ 7 ਰੋਜ਼ਾ ਕੈਂਪ ਲਾਉਂਦੇ ਨੇ, ਉਹਨਾਂ ਦਾ ਇੱਕ ਟ੍ਰਿਪ ਜਾਂਦਾ ਹੈ ਇੱਕ ਰੋਜ਼ਾ। ਇਹ ਉਸਦੀਆਂ ਫੋਟੋਆਂ ਨੇ। ਇਹ ਇੱਕ ਫੋਟੋ ਸਾਡੀ ਤਾਂ ਯਾਦਗਾਰ ਹੈ। ਇਸ ਕੈਂਪ ਦੇ ਵਿੱਚ ਸਾਡੇ ਲਈ ਮੈਡਮ ਦੋ ਯੂਨਿਟਾਂ ਸੀਗੀਆਂ, ਪਰ ਇਸ ਕੈਂਪ ਦੇ ਵਿੱਚ ਜੋ ਕੈਂਪ ਲਾਇਆ ਸੀ 153 ਵਲੰਟੀਅਰਸ ਨੇ ਲਾਇਆ ਸੀ, ਠੀਕ ਹੈ ਜੀ। ਅਤੇ ਇਸ ਦੇ ਮੁਤਾਬਕ ਹੀ ਸਾਨੂੰ ਯੂਨੀਵਰਸਿਟੀ ਵੱਲੋਂ ਫਿਰ ਤੀਸਰੀ ਯੂਨਿਟ ਅਲਾਉ ਕੀਤੀ ਗਈ ਸੀ ਬੱਚਿਆਂ ਦੇ ਉਤਸ਼ਾਹ ਨੂੰ ਦੇਖਦੇ ਹੋਏ। ਜਿਸ ਤਰੀਕੇ ਨਾਲ ਮੈਂ ਤੁਹਾਨੂੰ ਕਿਹਾ ਵੀ ਕਾਕਾ ਰਾਮ ਵਰਮਾ ਜੀ ਆਪਣੇ ਕੋਲੇ ਆਣਗੇ, ਇਹ ਪਿਛਲੇ ਕੈਂਪ ਦੀ ਸਾਡੀ ਇੱਕ ਫੋਟੋ ਹੈ ਜਦੋਂ ਉਹ ਟ੍ਰੇਨਿੰਗ ਦੇ ਰਹੇ ਨੇ। ਇਸੇ ਤਰੀਕੇ ਨਾਲ ਇਸ ਵਾਰ ਵੀ ਤੁਹਾਨੂੰ ਟ੍ਰੇਨਿੰਗ ਦੇਣ ਦੇ ਲਈ ਆਉਣਗੇ। ਇਹਦੀਆਂ ਬੱਚਿਆਂ ਦੀਆਂ ਫੋਟੋਆਂ ਜਦੋਂ ਰਿਲੈਕਸ ਮੋਡ ਦੇ ਵਿੱਚ ਹੁੰਦੇ ਨੇ। 7 ਰੋਜ਼ਾ ਕੈਂਪ ਦੇ ਵਿੱਚ ਹਰ ਇੱਕ ਵਿਦਿਆਰਥੀ, ਠੀਕ ਹੈ, ਆਪਣਾ ਆਪਣਾ ਕੰਮ ਕਰੇਗਾ, ਐਕਸਟਰਾ ਉਹ ਕੰਮ ਹੀ ਕਰੇਗਾ ਜੋ ਤੁਸੀਂ ਘਰੇ ਨਹੀਂ ਕੀਤੇ ਹੋਣਗੇ। ਇਹ ਸਾਡੇ ਮੈਡਮ ਜਿਨ੍ਹਾਂ ਦੀ ਛਤਰ ਛਾਇਆ ਦੇ ਵਿੱਚ ਅਸੀਂ ਅੱਜ ਜਿਹੜਾ ਆਪਣਾ ਕੈਂਪ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਇਹ ਇੱਕ ਵਲੰਟੀਅਰ ਹੈ ਚਰਨਜੀਤ, ਕਾਫੀ ਜਣੇ ਜਾਣਦੇ ਹੋਵੋਗੇ। ਇਹ ਸਾਡਾ ਇੱਦਾਂ ਦਾ ਵਲੰਟੀਅਰ, ਜੋ ਇਹਨੂੰ ਕੰਮ ਕਹਿਤਾ ਇਹਨੇ ਹਰ ਹਾਲਤ ਦੇ ਵਿੱਚ ਕਰਨਾ ਹੈ। ਇਸ ਵਾਰ ਮੈਡਮ ਜੀ ਵੱਲੋਂ ਕਾਲਜ ਦੀ ਐਡਮਿਸ਼ਨ ਦੇ ਲਈ ਅਸੀਂ ਛਪਵਾਏ, ਇਨਵੈਲਪ ਛਪਵਾਏ, ਪਰਚੇ ਛਪਵਾਏ। ਸੋ ਇਹ ਵਿਦਿਆਰਥੀ ਇਕੱਲਾ ਹੀ ਪੰਜ ਪਿੰਡਾਂ ਦੇ ਬੱਸ ਸਟੈਂਡਾਂ ਦੇ ਉੱਪਰ ਜਾ ਕੇ ਪਰਚੇ ਦੇ ਕੇ ਆਇਆ। ਜਿੰਨਾ ਫਰਜ਼ ਸਾਡਾ ਹੈ ਕਾਲਜ ਦੇ ਪ੍ਰਤੀ, ਉਹ ਤੁਹਾਡਾ ਵੀ ਹੈ। ਤੁਸੀਂ ਵੀ ਆਪਦੇ ਨਾਲ ਦੇ ਜੋ ਸਾਥੀ ਹਨ, ਉਹਨਾਂ ਨੂੰ ਕਾਲਜ ਦੇ ਲਈ ਪ੍ਰੇਰਿਤ ਕਰ ਸਕਦੇ ਹੋ। ਇਹ ਸਾਡੇ ਤਿੰਨ ਵਲੰਟੀਅਰ ਜੋ ਐਡਵੈਂਚਰ ਕੈਂਪ ਲਾਉਣ ਲਈ ਮਨਾਲੀ ਗਏ ਸੀਗੇ।
ਇਹ ਸਾਡੇ ਕਾਲਜ ਦੇ ਪਹਿਲੇ ਪ੍ਰਿੰਸੀਪਲ, ਜੋ ਸਾਡੇ 7 ਡੇ ਕੈਂਪ ਦੇ ਵਿੱਚ ਲੰਚ ਟਾਈਮ ਸਾਡੇ ਵਿਚਕਾਰ ਆਏ ਸੀਗੇ, ਜੋ ਐਡਵੈਂਚਰ ਕੈਂਪ ਦੇ ਵਿੱਚ ਜੋ ਇਹਨਾਂ ਨੂੰ ਡਰੈਸ ਕੋਡ। ਇਹ ਸਾਡੇ ਮਾਨਯੋਗ ਪ੍ਰਿੰਸੀਪਲ ਮੈਡਮ, ਮੈਡਮ ਦੇ ਨਾਲ ਡਾਕਟਰ ਗੁਰਜੀਤ ਜੀ। ਇਹ ਸਾਡੇ ਵਲੰਟੀਅਰ ਕੈਂਪ ਦੇ ਦੌਰਾਨ ਸਿਗਨੇਚਰ ਕਰਵਾ ਰਹੇ ਹਨ, ਪਰ ਇਹ ਕਰਵਾ ਨਹੀਂ ਰਹੇ, ਉਹਨਾਂ ਨੂੰ ਸਿਗਨੇਚਰ ਕਰਨਾ ਦੱਸ ਰਹੇ ਹਨ, ਕਿਉਂਕਿ ਇਹ ਬਜ਼ੁਰਗ ਅਨਪੜ੍ਹ ਸੀਗੇ। ਸੋ ਤੁਹਾਡੀ ਕੀ ਡਿਊਟੀ ਹੈ ਚਾਹੀਦੀ, ਤੁਸੀਂ ਆਪਣੇ ਦੇ ਪਿੰਡ ਦੇ ਵਿੱਚ ਜੋ ਵੀ ਅਨਪੜ੍ਹ ਹੈ, ਉਹਨੂੰ ਘੱਟੋ ਘੱਟ ਇੱਕ ਸਿਗਨੇਚਰ ਕਰਨੇ ਦੱਸ ਦਿਓ। ਸੋ ਇਹ ਕਾਕਾ ਰਾਮ ਵਰਮਾ ਜੀ, ਇਹ ਉਹ ਵਿਦਿਆਰਥੀਆਂ ਨੂੰ ਐਪਰੀਸ਼ੀਏਟ ਕੀਤਾ ਗਿਆ ਸੀਗਾ ਜਿਨ੍ਹਾਂ ਨੇ ਇਸ ਟ੍ਰੇਨਿੰਗ ਦੇ ਵਿੱਚ ਹਿੱਸਾ ਲਿਆ ਸੀਗਾ। ਇਸ ਤੋਂ ਇਲਾਵਾ ਕਾਕਾ ਰਾਮ ਵਰਮਾ ਜੀ ਦੀ ਠੀਕ ਇੱਕ ਹੋਰ ਕਲੱਬ ਚੱਲ ਰਿਹਾ ਹੈ, ਬ੍ਰਦਰਸ ਡੈਡੀਕੇਟ ਗਰੁੱਪ ਪਟਿਆਲਾ। ਆਏ ਮਹੀਨੇ ਉਹ ਬਹਾਦਰੀ ਦੇ ਉੱਪਰ ਪ੍ਰਾਈਜ਼ ਦਿੰਦੇ ਹਨ। ਉਹ ਬਹਾਦਰੀ ਕਾਹਦੀ ਹੁੰਦੀ ਏ? ਜੇਕਰ ਤੁਸੀਂ ਕਿਸੇ ਵੀ ਜ਼ਖਮੀ ਦੀ ਮਦਦ ਕਰਦੇ ਹੋ, ਉਹਨੂੰ ਹਸਪੀਟਲ ਲੈ ਕੇ ਜਾਂਦੇ ਹੋ ਜਾਂ ਫਸਟ ਏਡ ਦਿੰਦੇ ਹੋ, ਠੀਕ, ਜਿਹੜੇ ਉਹ ਵਿਦਿਆਰਥੀ ਨੇ ਉਹ ਆਪਣਾ ਨਾਮ ਉੱਥੇ ਦਰਜ ਕਰਵਾਉਂਦੇ ਨੇ ਅਤੇ ਹਰ ਸਾਲ ਫਸਟ ਵੀਕ, ਠੀਕ ਹੈ, ਐਤਵਾਰ ਨੂੰ ਤਕਰੀਬਨ ਇਹ ਜਿਹੜੇ ਪ੍ਰਾਈਜ਼ ਹੈ ਭਾਸ਼ਾ ਭਵਨ ਪਟਿਆਲਾ ਵਿਖੇ ਕੀਤਾ ਜਾਂਦਾ। ਉਹ ਇਹ ਚੀਜ਼ ਦੀ ਬਹੁਤ ਘਾਟ ਚੱਲ ਰਹੀ ਸੀਗੀ, ਜੋ ਕਿ ਸਾਡੇ ਪ੍ਰਿੰਸੀਪਲ ਮੈਡਮ ਜੀ ਦੇ ਰਹਿਨੁਮਾਈ ਹੇਠ ਹੋਇਆ ਸੀਗਾ annual function, annual prize distribution function, ਜੋ ਕਿ ਪਿਛਲੇ 4 ਜਾਂ 5 ਸਾਲਾਂ ਤੋਂ ਨਹੀਂ ਹੋਇਆ ਸੀਗਾ। ਸੋ ਬਲੱਡ ਡੋਨੇਸ਼ਨ ਕੈਂਪ ਲਗਵਾਇਆ ਗਿਆ ਮੈਡਮ ਜੀ ਦੀ ਆਗਿਆ ਤਹਿਤ। ਇਸ ਤੋਂ ਬਾਅਦ ਹਰ ਘਰ ਤਿਰੰਗਾ ਅਭਿਆਨ, ਜੋ ਤੁਸੀਂ ਪਿਛਲੇ ਹੀ 15 ਅਗਸਤ ਦੇ ਉੱਪਰ ਆਪਾਂ ਨੇ ਕੀਤਾ ਸੀਗਾ, ਇਹ ਮੈਡਮ ਜੀ ਦੀ ਆਗਿਆ ਦੇ ਤਹਿਤ ਹੀ ਲੱਗਿਆ ਸੀ। ਸੋ ਇਸੇ ਤਰੀਕੇ ਦੇ ਨਾਲ ਜੋ 7 ਡੇ ਕੈਂਪ ਵੀ ਹੈ, ਉਹ ਵੀ ਆਪਾਂ ਕਾਲਜ ਦੀ ਬਿਹਤਰੀ ਲਈ ਅਤੇ ਆਪਣੇ ਆਲੇ ਦੁਆਲੇ ਸਮਾਜ ਦੀ ਬਿਹਤਰੀ ਲਈ ਲਗਾਉਣਾ ਹੈ। ਸੋ ਇੰਨਾ ਕਹਿੰਦਾ ਹੋਇਆ ਜੋ ਇਹ ਚੀਜ਼ ਇਹ ਕਲੋਜ਼ ਹੋ ਗਈ, ਪਰ ਇੱਕ ਚੀਜ਼ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗਾ। ਤੁਹਾਡੇ ਸਾਰਿਆਂ ਦੇ ਅੱਜ ਆਪਾਂ ਨੇ NSS logo ਲਗਾਏ ਨੇ, ਆਪਾਂ ਨੇ NSS ਦਾ ਲੋਗੋ ਵੀ ਬਣਾਇਆ ਹੈ। ਆਪਣਾ ਮੋਟੋ ਕੀ ਹੈ ਬੱਚੇ? Not me but you, ਮੈਂ ਨਹੀਂ ਤੂੰ, ਮੈਂ ਨਹੀਂ ਤੁਸੀਂ ਜਾਂ ਮੈਂ ਨਹੀਂ ਆਪ। ਆਪਾਂ ਨੇ ਸਮਾਜ ਦੇ ਵਿੱਚ ਵਿਚਰਨਾ ਹੈ ਸਮਾਜ ਦੀਆਂ ਬੁਰਾਈਆਂ ਨੂੰ ਦੂਰ ਕਰਨ ਦੇ ਲਈ। ਸਮਾਜ ਲਈ ਆਪਾਂ ਕੀ ਕਰ ਸਕਦੇ ਹਾਂ? ਸੋਚ ਕੇ ਦੇਖੋ, ਆਪਾਂ ਸਮਾਜ ਲਈ ਕੀ ਕਰ ਸਕਦੇ ਹਾਂ। ਤੁਸੀਂ ਜਾ ਰਹੇ ਹੋ, ਰਾਸਤੇ ਦੇ ਵਿੱਚ ਪਾਣੀ ਦਾ ਟੈਪ ਖੁੱਲ੍ਹਾ ਹੈ, ਪਾਣੀ ਦੀ ਟੂਟੀ ਚੱਲ ਰਹੀ ਹੈ, ਜੇ ਤੁਸੀਂ ਉਹਨੂੰ ਵੀ ਬੰਦ ਕਰ ਰਹੇ ਹੋ ਤਾਂ ਤੁਸੀਂ ਆਪਣਾ ਵਾਟਰ ਸੇਵ ਕਰ ਰਹੇ ਹੋ। ਕੋਈ ਜ਼ਰੂਰੀ ਨਹੀਂ ਆਪਾਂ ਨੇ ਪੈਸੇ ਦੇ ਨਾਲ ਹੀ ਮਦਦ ਕਰਨੀ ਹੈ। ਕੋਈ ਅੰਧਾ ਹੈ, ਕੋਈ ਅਪਾਹਿਜ ਹੈ, ਸੜਕ ਦੇ ਇੱਕ ਸਾਈਡ ਖੜਿਆ ਹੈ, ਤੁਸੀਂ ਦੂਸਰੀ ਸਾਈਡ ਉਹਨੂੰ ਖੜ ਕੇ ਕ੍ਰਾਸ ਕਰਾ ਸਕਦੇ ਹੋ, ਇਹ ਵੀ ਤੁਹਾਡੀ ਇੱਕ ਸਮਾਜ ਸੇਵਾ ਹੈ। ਸੋ ਇਸ ਤਰੀਕੇ ਨਾਲ ਜੋ ਆਪਾਂ ਲੋਗੋ ਦੀ ਗੱਲ ਕਰ ਰਹੇ ਸੀ ਆਪਾਂ NSS ਦੀ, ਉਹਦੇ ਬਾਰੇ ਵੀ ਮੈਂ ਤੁਹਾਨੂੰ ਥੋੜਾ ਦੱਸਣਾ ਚਾਹਾਂਗਾ। ਜੋ ਆਪਣਾ NSS ਦਾ ਲੋਗੋ ਹੈ, ਉਹ ਆਪਾਂ ਨੂੰ ਕੀ ਕਹਿੰਦਾ ਹੈ? ਇਸ ਦੇ ਵਿੱਚ 8 ਲਾਈਨਾਂ ਹਨ, ਹੈਗੀਆਂ ਨੇ 8 ਲਾਈਨਾਂ? ਚੈੱਕ ਕਰ ਸਕਦੇ ਹੋ ਆਪਦੇ ਲੋਗੋ ਤੇ, ਦੇਖ ਲਓ ਜੋ ਤੁਹਾਨੇ ਲਾਇਆ ਹੋਇਆ ਹੈ। ਉਹ 8 ਲਾਈਨਾਂ ਤੁਹਾਡੇ ਦਿਨ ਦੇ 8 ਪਹਿਰ ਲਈ ਹਨ, 8 ਪਹਿਰ ਦਰਸਾ ਰਹੀਆਂ ਹਨ।
ਅੱਠ ਪਹਿਰ ਮੀਨਸ 24 ਘੰਟੇ, ਇੱਕ ਦਿਨ। ਜੋ ਤੁਸੀਂ NSS ਦਾ ਵਲੰਟੀਅਰ ਹੈ, ਉਹ 24 ਘੰਟੇ ਸਮਾਜ ਦੀ ਸੇਵਾ ਲਈ ਤਿਆਰ ਹੈ। ਠੀਕ, ਅੱਠ ਪਹਿਰ, ਇੱਕ ਪਹਿਰ ਮੀਨਸ 3 ਘੰਟੇ। ਇਸ ਤੋਂ ਇਲਾਵਾ ਤੁਹਾਡੇ NSS ਦੇ ਲੋਗੋ ਦੇ ਵਿੱਚ ਤਿੰਨ ਕਲਰ ਹਨ, ਰੈੱਡ, ਵਾਈਟ, ਬਲੂ। ਰੈੱਡ ਤੁਹਾਡੇ ਜੋਸ਼ ਦਾ ਪ੍ਰਤੀਕ ਹੈ। NSS ਦੇ ਵਲੰਟੀਅਰ ਦੇ ਵਿੱਚ ਜੋਸ਼ ਹੋਣਾ ਚਾਹੀਦਾ ਹੈ। ਵਾਈਟ ਸ਼ਾਂਤੀ, ਇਕੱਲੇ ਜੋਸ਼ ਨਾਲ ਵੀ ਨਹੀਂ ਕੰਮ ਚੱਲਦਾ, ਸ਼ਾਂਤ ਵੀ ਹੋਣਾ ਜ਼ਰੂਰੀ ਹੈ। ਠੀਕ, ਬਲੂ ਕੁਰਬਾਨੀ, ਪੀਸ, ਠੀਕ ਹੈ, ਯੂਨੀਵਰਸਲ, ਉਹ ਸਾਰਾ ਕੁਝ ਉਹ ਕਲਰ ਤੁਹਾਡਾ ਡਿਨੋਟ ਕਰ ਰਿਹਾ ਹੈ। ਜਦੋਂ ਤੁਸੀਂ ਆਪਣਾ ਇਹ ਬੈਜ ਲਾ ਲਿਆ ਤਾਂ ਤੁਸੀਂ ਪੂਰੀ ਤਰ੍ਹਾਂ ਆਪਣੇ ਸਮਾਜ ਲਈ ਕੰਮ ਕਰੋਗੇ। ਠੀਕ, ਇਹਦੇ ਵਿੱਚ ਆਪਾਂ ਨੂੰ ਕੋਈ ਵੀ ਇਤਰਾਜ਼ ਨਹੀਂ ਹੋਣਾ ਚਾਹੀਦਾ, ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ। ਸੋ ਇੰਨਾ ਕਹਿੰਦਾ ਹੋਇਆ ਮੈਂ ਇਸ ਕੜੀ ਨੂੰ ਇੱਥੇ ਵਿਰਾਮ ਦੇ ਰਿਹਾ, ਸਟਾਪ ਦੇ ਰਿਹਾ।